ਸਤਿ ਸ੍ਰੀ ਅਕਾਲ ਜੀ। ਜਿਹੜੇ ਵੀਰ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਆਪਾਂ ਕਬਾੜ ਦਾ ਕੰਮ ਕਰਦੇ ਆਂਗੇ ਤੇ ਆਪਾਂ ਬਾਜ਼ਾਰ ਦੇ ਵਿੱਚ ਗੱਤੇ ਦੀ ਵੀ ਫੇਰੀ ਲਾਉਂਦੇ ਆਂਗੇ। ਸੋ ਆਪਾਂ ਬਾਜ਼ਾਰ ਚੋਂ ਗੱਤਾ ਖਰੀਦ ਕੇ ਲੈ ਕੇ ਆਉਂਦੇ ਆਂਗੇ। ਅੱਜ ਆਪਾਂ ਨੇ ਆਹ ਟਰਾਂਸਫਾਰਮ ਲਏ ਸੀਗੇ ਦੋ। ਜੋ ਇਹ ਹੁੰਦਾਗਾ ਆਪਣਾ ਇਨਵਰਟਰ ਹੁੰਦਾਗਾ, ਇਨਵਰਟਰ ਦੇ ਵਿੱਚੋਂ ਇਹ ਟਰਾਂਸਫਾਰਮ ਨਿਕਲਦੇ ਨੇਗੇ। ਇਹ ਪੁਰਾਣਿਆਂ ਦੇ ਵਿੱਚ ਤਾਂ ਤਾਂਬੇ ਦੇ ਆਉਂਦੇ ਨੇਗੇ, ਜਿਹੜੇ ਹੁਣ ਨਵੇਂ ਇਨਵਰਟਰ ਆ ਰਹੇ ਨੇ, ਇਹਨਾਂ ਵਿੱਚ ਜ਼ਿਆਦਾਤਰ ਸਿਲਵਰ ਹੀ ਆ ਰਿਹਾ ਹੈਗਾ। ਸੋ ਇਹ ਟਰਾਂਸਫਾਰਮ ਸੀ ਜੋ ਮੱਚੇ ਹੋਏ ਸੀਗੇ। ਇੱਕ ਆਪਾਂ ਪਹਿਲਾਂ ਖੋਲ੍ਹ ਚੁੱਕੇ ਹਾਂ, ਇੱਕ ਆਪਾਂ ਹੁਣ ਖੋਲ੍ਹ ਰਹੇ ਹਾਂਗੇ। ਇਹ ਹੁਣ ਆਪਾਂ ਇਹਦੇ ਵਿੱਚੋਂ copper ਕੱਢ ਰਹੇ ਹਾਂਗੇ, ਤਾਂ ਜੋ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਫਿਰ ਆਪਣਾ ਅੱਗੇ ਵਿਕਣ ਲਈ ਤਿਆਰ ਕਰ ਰਹੇ ਹਾਂ ਇਹਨੂੰ। ਸੋ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਤਾਂ ਜੋ ਆਪਾਂ ਇਹੋ ਜਿਹੀਆਂ ਵੀਡੀਓ ਆਪਣੇ ਚੈਨਲ ਤੇ ਪਾਉਂਦੇ ਰਹੀਏ। ਆਪਾਂ ਮਿਹਨਤ ਵਾਲੀਆਂ ਵੀਡੀਓ ਹੀ ਅਪਲੋਡ ਕਰਦੇ ਹਾਂ ਆਪਣੇ ਚੈਨਲ ਤੇ। ਜਦੋਂ ਆਪਾਂ ਗੱਤੇ ਦੀ ਫੇਰੀ ਲਾਉਂਦੇ ਹਾਂ, ਉਹ ਵੀਡੀਓ ਵੀ ਆਪਣੀਆਂ ਹੁੰਦੀਆਂ ਨੇਗੀਆਂ। ਤੇ ਅੱਜ ਆਪਾਂ ਆਹ ਤਾਂਬਾ ਕੱਢਿਆ ਸੀਗਾ ਇਹਦੇ ਵਿੱਚੋਂ। ਇਹਦੇ ਵਿੱਚੋਂ ਆਪਾਂ ਤਕਰੀਬਨ ਇੱਕ ਕਿਲੋ ਡੇਢ ਦੋ ਸੌ ਗ੍ਰਾਮ ਦੇ ਨੇੜੇ ਤੇੜੇ ਤਾਂਬਾ ਕੱਢਿਆ ਹੈਗਾ। ਸੋ ਇਹ ਖੋਲ੍ਹਣ ਦੇ ਵਿੱਚ ਆਪਾਂ ਨੂੰ ਘੱਟ ਤੋਂ ਘੱਟ ਅੱਧਾ ਘੰਟਾ ਲੱਗ ਗਿਆ ਟਰਾਂਸਫਾਰਮ ਖੋਲ੍ਹਣ ਨੂੰ। ਲਾਈਟ ਹੈ ਨਹੀਂ ਸੀ ਅੱਜ, ਨਹੀਂ ਤਾਂ ਗ੍ਰਾਈਂਡਰ ਨਾਲ ਵੱਢ ਕੇ ਵੀ ਆਪਾਂ ਕੱਢ ਲੈਂਦੇ ਹੁੰਦੇ ਆ। ਸੋ ਨਾ ਲਾਈਟ ਹੋਣ ਕਰਕੇ ਫਿਰ ਆਪਾਂ ਪਹਿਲਾਂ ਉਹ ਪੱਤੀਆਂ ਕੱਲੀ ਕੱਲੀ ਪੱਤੀ ਕੱਢੀ, ਫਿਰ ਆਹ ਟਰਾਂਸਫਾਰਮ ਖੋਲ੍ਹਿਆ। ਸੋ ਆਹ ਤੁਹਾਡੇ ਸਾਹਮਣੇ ਆ ਤਾਂਬਾ ਜੀ। ਧੰਨਵਾਦ ਜੀ।